ਤਾਂ ਇਹ ਆਰਜ਼ੀ ਤੌਰ ਦੇ ਉੱਪਰ ਬਣਾਏ ਹੋਏ ਘਰ ਜਿਹੜੇ ਕਿਸਾਨਾਂ ਵੱਲੋਂ ਸੀਗੇ, ਕੀ ਰਸਦ ਹੈ, ਆਲੂ ਨੇ, ਹੋਰ ਰਾਸ਼ਨ ਜਿਹੜਾ, ਲੱਕੜਾਂ ਨੇ, ਭਾਂਡੇ ਨੇ, ਇਹ ਇਸੇ ਤਰੀਕੇ ਦੇ ਨਾਲ ਹੀ ਇੱਥੇ ਬਚੇ ਪਏ ਨੇ। ਇਸੇ ਜਗ੍ਹਾ ਦੇ ਉੱਪਰ ਰੋਕ ਕੇ ਡਿਟੇਨ ਕਰ ਲਿਆ ਗਿਆ। ਤਾਂ ਸਾਰੀ ਰਸਦ ਜਿਹੜੀ ਹੈ, ਜੋ ਵੀ ਇਸ ਜਗ੍ਹਾ ਦੇ ਉੱਪਰ ਬਚਿਆ ਸੀ, ਉਸੇ ਤਰੀਕੇ ਦੇ ਨਾਲ ਹੀ ਪਿਆ ਰਹਿ ਗਿਆ। ਇਹ ਭਾਂਡੇ ਜਿਹੜੇ ਨੇ, ਸਬਜ਼ੀ ਇਸ ਦੇ ਵਿੱਚ ਬਚੀ ਖੁਚੀ ਪਈ ਹੈ। ਸ਼ੰਭੂ ਤੋਂ ਬਾਅਦ ਖਨੌਰੀ ਦੇ ਵਿੱਚ ਵੀ ਐਕਸ਼ਨ ਦੇਖਣ ਨੂੰ ਮਿਲਿਆ। ਤਾਂ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਵੱਲੋਂ ਜਿਹੜਾ ਐਕਸ਼ਨ ਪਲਾਨ ਦਿੱਤਾ ਗਿਆ ਸੀ, ਉਸ ਦੇ ਤਹਿਤ ਖਨੌਰੀ ਮੋਰਚੇ ਦੇ ਵਿੱਚ ਵੀ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜਿਹੜੀਆਂ ਉਹਨਾਂ ਨੂੰ ਖਾਲੀ ਕਰਵਾ ਲਿਆ ਗਿਆ। ਤਾਂ ਇਹ ਆਰਜ਼ੀ ਤੌਰ ਦੇ ਉੱਪਰ ਬਣਾਏ ਹੋਏ ਘਰ ਜਿਹੜੇ ਕਿਸਾਨਾਂ ਵੱਲੋਂ ਸੀਗੇ, ਤਾਂ ਸਿੱਧੇ ਤੌਰ ਦੇ ਉੱਪਰ ਜ਼ਿਕਰ ਜੇਕਰ ਕੀਤਾ ਜਾਵੇ ਤਾਂ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਕੱਲ ਐਕਸ਼ਨ ਕੀਤਾ ਗਿਆ, ਉਸ ਦੇ ਤਹਿਤ ਇਹ ਸਾਰਾ ਰਸਤਾ ਜਿਹੜਾ ਇਸ ਨੂੰ ਖੁਲਵਾਉਣ ਦੇ ਲਈ ਇਹ ਪ੍ਰਕਿਰਿਆ ਜਿਹੜੀ ਆਰੰਭ ਕਰ ਦਿੱਤੀ ਗਈ ਹੈ, ਕਿਉਂਕਿ ਇਸ ਤੋਂ ਬਾਅਦ ਅਗਲੇ ਪਾਸੇ ਹਰਿਆਣੇ ਦਾ ਬਾਰਡਰ ਸੀ। ਤਾਂ ਜਿਸ ਤੋਂ ਬਾਅਦ ਇਹ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹ ਹੁਣ ਐਜ਼ it is ਜਿਹੜੇ ਪੁਰਾਣੇ ਪਏ ਹੋਏ ਨੇ, ਕੱਲ ਜਿਹੜਾ ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ। ਔਰ ਦੂਸਰੀ ਤਸਵੀਰ ਜਿਹੜੀ ਆ ਉਹ ਹਰਿਆਣੇ ਵਾਲੇ ਬਾਰਡਰ ਦੀ ਹੈ, ਕਿਉਂਕਿ ਇੱਥੇ ਵੀ ਜਿਸ ਕਦਰ ਦੇਖਿਆ ਜਾਵੇ ਤਾਂ ਹੁਣ ਕੰਮ ਜਿਹੜੇ ਨੇ ਉਹ ਲਗਾਤਾਰ ਜਾਰੀ ਹੈ। ਸੜਕਾਂ ਖੁਲਵਾਉਣ ਦੇ ਲਈ ਜਿਹੜੇ ਸਰਕਾਰ ਹਰਿਆਣਾ ਔਰ ਪੰਜਾਬ ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਪ੍ਰਕਿਰਿਆ ਜਿਹੜੀ ਹੈ ਇਸ ਨੂੰ ਕੀਤਾ ਜਾ ਰਿਹਾ। ਹਾਈਡਰਾ, ਕਰੇਨਾ, ਜੇਸੀਬੀ ਔਰ ਹੋਰ ਜਿਹੜੇ ਉਪਕਰਨ ਨੇ ਜਿਹੜੇ ਇਹਨਾਂ ਬਾਰਡਰਸ ਨੂੰ ਖੁਲਵਾਉਣ ਦੇ ਲਈ ਵਰਤੇ ਜਾਣੇ ਨੇ, ਉਹ ਸਭ ਚੀਜ਼ਾਂ ਨੂੰ ਇੱਥੇ ਲਿਆਂਦਾ ਗਿਆ ਹੈ। ਔਰ ਲਗਭਗ 13 ਮਹੀਨੇ ਤੋਂ ਇਹ ਪੰਜਾਬ ਹਰਿਆਣੇ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਸੀ ਔਰ ਹੁਣ ਇਹ ਜਿਹੜੀ ਟ੍ਰੈਫਿਕ ਨੂੰ ਕਿਵੇਂ ਸੁਚਾਰੂ ਢੰਗ ਨਾਲ ਚਲਾਉਣਾ, ਪੂਰਾ ਰਸਤਾ ਖੁਲਵਾਉਣ ਦੇ ਲਈ ਇੱਥੇ ਪੁਲਿਸ ਵੱਲੋਂ ਹੁਣ ਕੱਲ ਤੋਂ ਹੀ ਐਕਸ਼ਨ ਪਲਾਨ ਜਿਹੜਾ ਉਹ ਕੀਤਾ ਗਿਆ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਜਿਹੜੀ ਹੈ ਉਹ ਪਹੁੰਚੀ ਹੈ। ਤਾਂ ਖਾਸ ਤੌਰ ਦੇ ਉੱਪਰ ਇਹ ਵੀ ਜਿਹੜੀਆਂ ਤਸਵੀਰਾਂ ਨੇ ਕਿ ਜਿੱਥੇ ਤੱਕ ਵੀ ਹੁਣ ਕਿਸਾਨ ਬੈਠੇ ਸੀ, ਉਹ ਰਸਤੇ ਐਜ਼ ਪੂਰਨ ਤੌਰ ਦੇ ਉੱਪਰ ਰਹੇ ਨੇ, ਉਹੀ ਸਮਾਨ ਜਿਹੜਾ ਇੱਥੇ ਪਿਆ ਹੈ, ਕਿਉਂਕਿ ਇੱਥੇ ਜ਼ਿਕਰ ਕਰ ਲਈ ਤਾਂ ਲਗਭਗ 13 ਮਹੀਨਿਆਂ ਤੋਂ ਇਹ ਅੰਦੋਲਨ ਜਿਹੜਾ ਹੈ ਇਹ ਚੱਲ ਰਿਹਾ ਸੀਗਾ। ਤਾਂ ਜਿਸ ਤੋਂ ਬਾਅਦ ਇਹ ਪੂਰਾ ਜਿਹੜਾ ਸਮਾਨ ਹੈ, ਜਿਸ ਦੇ ਵਿੱਚ ਸੁੱਕੀ ਰਸਦ ਹੈ, ਆਲੂ ਨੇ, ਹੋਰ ਰਾਸ਼ਨ ਜਿਹੜਾ, ਲੱਕੜਾਂ ਨੇ, ਭਾਂਡੇ ਨੇ, ਇਹ ਇਸੇ ਤਰੀਕੇ ਦੇ ਨਾਲ ਹੀ ਇੱਥੇ ਬਚੇ ਪਏ ਨੇ। ਤਾਂ ਇੱਥੇ ਜ਼ਿਕਰ ਕੀਤਾ ਜਾਵੇ ਤਾਂ ਕੱਲ ਜਦੋਂ ਸ਼ਾਮ ਦੇ ਸਮੇਂ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਪੁਲਿਸ ਵੱਲੋਂ ਜਦੋਂ ਇਹ ਐਕਸ਼ਨ ਕੀਤਾ ਗਿਆ ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਇਸੇ ਜਗ੍ਹਾ ਦੇ ਉੱਪਰ ਰੋਕ ਕੇ ਡਿਟੇਨ ਕਰ ਲਿਆ ਗਿਆ। ਤਾਂ ਸਾਰੀ ਰਸਦ ਜਿਹੜੀ ਹੈ, ਜੋ ਵੀ ਇਸ ਜਗ੍ਹਾ ਦੇ ਉੱਪਰ ਬਚਿਆ ਸੀ, ਉਸੇ ਤਰੀਕੇ ਦੇ ਨਾਲ ਹੀ ਪਿਆ ਰਹਿ ਗਿਆ। ਇਹ ਭਾਂਡੇ ਜਿਹੜੇ ਨੇ, ਸਬਜ਼ੀ ਇਸ ਦੇ ਵਿੱਚ ਬਚੀ ਖੁਚੀ ਪਈ ਹੈ ਔਰ ਦੂਸਰੀ ਤਰਫ ਤੋਂ ਬਾਕੀ ਸਮਾਨ ਜਿਹੜਾ ਹੈ, ਜਿਸ ਦੇ ਵਿੱਚ ਸੁੱਕਾ ਰਾਸ਼ਨ ਹੈ, ਰੋਟੀਆਂ ਨੇ, ਆਟਾ ਹੈ, ਇਹ ਸਾਰਾ ਸਮਾਨ ਜਿਹੜਾ ਇਹਨਾਂ ਟਰਾਲੀਆਂ ਦੇ ਵਿੱਚ ਹੀ ਕਿਸਾਨਾਂ ਵੱਲੋਂ ਅਜੇ ਉਸੇ ਤਰੀਕੇ ਦੇ ਨਾਲ ਹੀ ਰਹਿਣ ਦਿੱਤਾ ਗਿਆ। ਤਾਂ ਪੁਲਿਸ ਵੱਲੋਂ ਹੌਲੀ-ਹੌਲੀ ਇਹ ਖਾਲੀ ਕਰਵਾਇਆ ਜਾਣਾ। ਤਾਂ ਤੁਸੀਂ ਇੱਥੇ ਸੀਗੇ? ਕਿਉਂਕਿ ਇਹ ਵੀ ਜ਼ਿਕਰ ਕਰ ਲਈਏ ਤਾਂ ਕੱਲ ਦੇ ਭਾਂਡੇ, ਰਸਦ ਬਿਲਕੁਲ ਉਸੇ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰ ਪਈ ਹੈ। ਇਹ ਬਿਸਤਰੇ ਨੇ, ਕੱਪੜੇ ਨੇ, ਚੱਪਲਾਂ ਨੇ, ਕਿਉਂਕਿ ਫਿਰ ਤੋਂ ਜ਼ਿਕਰ ਉਹੀ ਹੈ ਵੀ ਕਿਸਾਨ ਇੱਥੇ ਰੋਟੀ ਖਾਣ ਦੇ ਲਈ ਉਡੀਕਦੇ ਹੋਣਗੇ, ਕਿਉਂਕਿ ਆਮ ਤੌਰ ਦੇ ਉੱਪਰ ਲੰਗਰ ਚੱਲਦਾ। ਇਹਨਾਂ ਬਾਲਟੀਆਂ ਦੇ ਵਿੱਚ ਸਮਾਨ ਜਿਹੜਾ ਉਸੇ ਤਰੀਕੇ ਦੇ ਨਾਲ ਬਚਿਆ ਪਿਆ ਹੈ, ਕਿਉਂਕਿ ਸਿੱਧੇ ਤੌਰ ਦੇ ਉੱਪਰ ਇਹ ਕਿਸਾਨਾਂ ਨੂੰ ਓਨਾ ਸਮਾਂ ਜਿਹੜਾ ਕਿਸਾਨਾਂ ਦਾ ਕਹਿਣਾ ਹੈ ਕਿ ਨਹੀਂ ਦਿੱਤਾ ਗਿਆ। ਔਰ ਜਿਸ ਤਰੀਕੇ ਦੇ ਨਾਲ ਇਹ ਪਲੇਟਾਂ ਦੇ ਵਿੱਚ ਰੋਟੀ ਪਈ ਹੈ, ਰੋਟੀ ਉਹ ਉਸੇ ਤਰੀਕੇ ਦੇ ਨਾਲ ਬਚੀ ਰਹਿ ਗਈ ਹੈ, ਸਬਜ਼ੀਆਂ ਜਿਹੜੀਆਂ ਨੇ ਉਹ ਉਸੇ ਤਰੀਕੇ ਦੇ ਨਾਲ ਬਚੀਆਂ ਰਹਿ ਗਈਆਂ। ਇਹ ਵੀ ਤਸਵੀਰ ਵੀ ਇਸ ਕਰਕੇ ਅਹਿਮ ਹੈ, ਕਿਉਂਕਿ ਜਿੱਥੇ ਇਸ ਜਗ੍ਹਾ ਦੇ ਉੱਪਰ ਜ਼ਿਕਰ ਕਰੀਏ ਤਾਂ ਹੁਣ ਸਾਰੀਆਂ ਜਿਹੜਾ ਸਮਾਨ ਹੈ ਇਸ ਜਗ੍ਹਾ ਦੇ ਉੱਪਰ ਪਿਆ ਹੈ, ਪਰ ਹਾਲਾਂਕਿ ਇਹ ਸਭ ਦੇ ਵਿਚਕਾਰ ਹੁਣ ਰਸਤਾ ਖਾਲੀ ਕਰਾਉਣ ਦੇ ਲਈ ਕਿਸਾਨਾਂ ਵੱਲੋਂ ਕਿਸ ਤੌਰ ਦੇ ਉੱਪਰ ਜ਼ੋਰ ਜਿਹੜਾ ਉਹ ਲਗਾਇਆ ਜਾ ਰਿਹਾ ਹੈ, ਜਾਂ ਕਹਿ ਲਈਏ ਵੀ ਕਿਸ ਕਦਰ ਇਹ ਪੂਰੀ ਪ੍ਰਕਿਰਿਆ ਨੂੰ ਅਪਣਾਇਆ ਜਾ ਰਿਹਾ ਹੈ, ਇਸ ਬਾਬਤ ਪੁਲਿਸ ਵੱਲੋਂ ਵੀ ਜਿਹੜਾ ਹੈ ਹਾਈਡਰਾਸ, ਤਮਾਮ ਉਹ ਉਪਕਰਨ ਜਿਨ੍ਹਾਂ ਦੇ ਵਿੱਚ ਰਿਕਵਰੀ ਵੈਨਸ ਨੇ, ਤਮਾਮ ਉਹ ਉਪਕਰਨ ਜਿਹੜੇ ਨੇ ਉਹ ਲਿਆਂਦੇ ਗਏ ਨੇ ਤਾਂ ਜੋ ਰਸਤੇ ਜਿਹੜੇ ਨੇ ਉਹਨਾਂ ਨੂੰ ਖਾਲੀ ਕਰਵਾਇਆ ਜਾ ਸਕੇ। ਤਾਂ ਹੁਣ ਇਹ ਸਭ ਦੇ ਵਿਚਕਾਰ ਪੰਜਾਬ ਔਰ ਹਰਿਆਣੇ ਦੇ ਬਾਰਡਰਾਂ ਨੂੰ ਖਾਲੀ ਕਰਵਾ ਕੇ ਫਿਰ ਅੱਗੇ ਦੀ ਤਸਵੀਰ ਜਿਹੜੀ ਹੈ ਉਹ ਕੀ ਨਿਕਲ ਕੇ ਆਉਂਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਤੁਲਸੀ ਮਹਿਰਾ ਦੇ ਨਾਲ ਮਨਜੋਤ ਸਿੰਘ ਕੰਗ, PTC news, Khanauri border.